ਹੋਇਆ ਗਰਮ ਖੜਾ ਹੀ।
ਜਮੀ ਠੰਡਾ ਤਾ, ਜਮੀ ਬਾਹਲਾ ਠੰਡਾ ਯਾਰ ਪੁੱਜ ਕੇ।
ਕਿੰਨਾ ਟਾਈਮ ਹੋ ਗਿਆ ਚੱਲਦੀ ਨੂੰ?
ਹੋ ਗਿਆ ਮੈਨੂੰ ਲੱਗਦਾ।
ਸਵਾਗਤ ਹੈ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆ ਚੌਥਾ ਦਿਨ ਆ ਤੇ ਸਵੇਰੇ ਸਵੇਰੇ ਚੱਲਿਆ ਹੁਣ ਟਰੈਕਟਰ ਲੈ ਕੇ। ਮਸ਼ੀਨ ਪਿੱਛੇ ਪਾਈ ਹੋਈ ਆ ਤੇ ਉਹ ਦੂਸਰੇ ਮਗਰ ਰੋਟਾਵੀਟਰ ਹੈਗਾ। ਤੇ ਤੁਹਾਨੂੰ ਖੇਤ ਜਾ ਕੇ ਦਿਖਾਉਣਾ ਹੈਗੇ। ਟਰਾਲੀ ਵਾਲਾ ਟਰੈਕਟਰ ਤਾਂ ਵਗ ਗਿਆ ਤੇ ਇਹ ਮਸ਼ੀਨ ਹੈਗੀ ਪਿੱਛੇ। ਫੋਲਡ ਕਰ ਲਈਦੀ ਆਪਾਂ ਇਹਨੂੰ, ਕਿਉਂਕਿ ਇੱਕ ਪਾਸੇ ਨਾ ਵਜਨ ਜ਼ਿਆਦਾ ਰਹਿੰਦਾ, ਫਿਰ ਦਰਖਤਾਂ ਦੇ ਵਿੱਚ ਵੀ ਫਸਦੀ ਹੈ ਇਹ। ਤੇ ਉਹ ਰੋਟਾਵੀਟਰ ਖੜਾ ਪਿੱਛੇ। ਉਹ ਮਿੱਤਰੋ ਖੇਤ ਆ ਗਏ ਸੀਗੇ ਤੇ ਸਾਈਡ ਵਾਲੇ ਉਧਰ ਤਿੰਨ ਗੇੜੇ ਲਾ ਕੇ ਤੇ ਪਿੱਛੇ ਟਰਾਲੀ ਪਾ ਲਈ ਹੁਣ ਮਸ਼ੀਨ ਦੇ। ਤੇ ਇੱਕ ਗੇੜਾ ਲਾਤਾ ਤੇ ਉੱਥੇ ਖਾਲ ਆ ਥੋੜਾ ਜਿਹਾ ਲੀਹਾ ਕਰਨਾ ਗਾ। ਤੇ ਫਿਰ ਆਪਾਂ ਤੁਹਾਨੂੰ ਦੁਬਾਰੇ ਦਿਖਾਉਣੇ ਹੈਗੇ। ਤੇ ਸਵੇਰ ਦਾ ਟਾਈਮ ਆ ਤੇ ਗਰਮੀ ਹੁਣ ਵੀ ਬਹੁਤ ਜ਼ਿਆਦਾ ਹੈਗੀ। ਤੇ 30 ਜੁਲਾਈ ਹੈਗੀ ਅੱਜ 2024। ਤੇ ਖਾਲ ਵੱਢ ਕੇ ਕੇਰਾਂ ਟਪਾ ਦਈਏ ਆਪਾਂ ਟਰਾਲੀ, ਫਿਰ ਦੁਬਾਰੇ ਦਿਖਾਉਣੇ ਹੈਗੇ। ਤੇ ਦੂਸਰੀ ਸਾਈਡ ਡੈਡੀ ਰੋਟਾਵੀਟਰ ਨਾਲ ਗੇੜਾ ਲਾਉਣ ਲੱਗਿਆ ਹੋਇਆ ਹੈਗਾ, ਕਿਉਂਕਿ ਮੋੜਾਂ ਤੇ ਜਾ ਕੇ ਨਾ ਟਰੈਕਟਰ ਔਖਾ ਹੁੰਦਾ, ਫਿਰ ਟਰਾਲੀ ਪਿੱਛੇ ਵਜਨ ਹੋ ਜਾਂਦਾ ਹੈਗਾ। ਤੇ ਆਪਾਂ ਤੁਹਾਨੂੰ ਦੁਬਾਰੇ ਦਿਖਾਉਣਾ ਇੱਕ ਵਾਰੀ ਲੀਹਾ ਵੱਢ। ਰੋਟਾਵੀਟਰ ਦਾ ਗੇੜਾ ਮਿੱਤਰੋ ਇੱਧਰ ਲਾਤਾ ਤੇ ਵੀ ਮੰਨ ਲਓ ਸਾਈਡ ਵਾਲੇ ਖੁੱਡ ਨੇਗੇ, ਖੜਾ ਹੁੰਦਾ ਟਰੈਕਟਰ ਤੇ ਆ ਕੇ, ਬਾਕੀ ਇੱਧਰ ਆਉਂਦਾ ਟਰੈਕਟਰ। ਦੇਖੋ ਦੋ ਗੱਟੇ ਰੱਖੇ ਅੱਗੇ, ਇੱਕ ਮਿੱਟੀ ਦਾ ਇੱਕ DAP ਦਾ। ਅੱਗੋਂ ਉੱਠਦਾ ਨਾ ਟਰਾਲੀ ਦਾ ਵਜਨ ਆ ਪਿੱਛੇ ਜ਼ਿਆਦਾ, ਤਾਂ ਕਰਕੇ। ਦੇਖੋ। ਤੇ ਆਪਾਂ ਟਪਾ ਦਿੱਤੀ ਸੀ ਸਾਰੇ ਤੇ ਹੁਣ ਬਾਕੀ ਐ ਦੇਖ ਲਓ ਤੁਸੀਂ ਵੀ ਇੱਧਰ ਨੂੰ ਬਸ ਸਿੱਧੇ ਖੁੱਡ ਰਹਿ ਗਏ ਇਕੱਲੇ। ਤੇ ਇੱਕ ਉਧਰਲੇ ਗੇੜੇ, ਇੱਕ ਇੱਧਰਲੇ ਗੇੜੇ ਚੱਲ ਕੇ ਨਾ ਵੀ ਵਧੀਆ ਚੱਲ ਪੂਗਾ ਕੰਮ, ਫਿਰ ਖੜਨਾ ਨਹੀਂ ਪੈਣਾ। ਤੇ ਹੁਣ ਸਾਈਡ ਵਾਲਾ ਗੇੜਾ ਲਾਉਣੇ ਹੈਗੇ ਤੇ ਇੱਕ ਸਾਈਡ ਤਾਂ ਲਾਤਾ ਤੇ ਪੰਤਾਲੇ ਦਾ ਮੂੰਹ ਬਾਹਰ ਹੀ ਫਿਰਦਾ ਹੈਗਾ। ਉਹ ਬਾਹਰ ਜਾਂਦਾ ਟੋਕਾ ਸਾਰਾ ਹਜੇ। ਹੁਣ ਟਰਾਲੀ 'ਚ ਪੈਣ ਲੱਗੂਗਾ। ਆਹ ਦੇਖੋ। ਬਾਹਰ ਹੀ ਡੁੱਲ ਗਿਆ ਸਾਰਾ। ਦੇਖੋ ਬਾਕੀ ਆ ਥੱਲੇ ਕੱਲ ਵਾਲੇ ਹਜੇ ਟੋਕਾ ਪਿਆ ਹੈਗਾ ਵਿੱਚ ਥੱਲੇ। ਕੱਲ ਜਿਵੇਂ ਬੇਲ ਜੀ ਨੇ ਸਾਰੇ ਥੱਲੋਂ ਚੱਕਿਆ ਸੀਗਾ। ਟਰਾਲੀ ਦੇ ਵਿੱਚ ਆ ਗਏ ਹੁਣ ਮਿੱਤਰੋ ਤੇ ਦੇਖੋ ਵੀ ਢੇਰੀ ਲੱਗ ਗਈ ਸੀ ਇੱਕ ਪਾਸੇ, ਤਾਂ ਕਰਕੇ ਦੂਸਰੀ ਸਾਈਡ ਕਰਿਆ ਇਹਦਾ ਮੂੰਹ ਪਾਈਪ ਦਾ। ਪੂਰਾ ਜ਼ੋਰ ਲੱਗਦਾ ਹੈਗਾ ਟਰੈਕਟਰ ਦਾ।
ਰੁਕ ਜਾ। ਲਓ ਵੀ, 5210 ਵਿੱਚ ਪਾਈ ਹੋਈ ਹੈਗੀ ਹੁਣ ਮਸ਼ੀਨ ਗ੍ਰਾਈਂਡਰ। ਪਹਿਲੇ ਵੀ ਗੇਅਰ ਦੇ ਵਿੱਚ ਚੱਲਦਾ ਗਾ 2400 RPM ਤੇ। 50 ਤੋਂ 25, 20 ਤੋਂ 25 ਮੰਨ ਲਓ ਤੁਸੀਂ ਵੀ RPM ਤੋੜ ਰਿਹਾ ਟਰੈਕਟਰ। ਪਹਿਲੇ ਵੀ ਗੇਅਰ ਦੇ ਵਿੱਚ ਚੱਲ ਰਿਹਾ ਹੈਗਾ। ਦੂਜੇ ਵੀ ਦੇ ਵਿੱਚ ਚੱਲਦਾ ਤਾਂ ਹੈਗਾ ਗਾ, ਪਰ ਉਹਦੇ ਵਿੱਚ ਨਾ ਟੋਕਾ ਥੋੜਾ ਜਿਹਾ ਮੋਟਾ ਕਰਦਾ ਗਾ। ਉਹ ਜਾ ਰਿਹਾ ਹੈਗਾ। ਤੇ ਆਹ ਦੇਖੋ ਆਪਣੇ ਕੁੱਕੜੀਆਂ ਪਈਆਂ ਨੇ ਇੱਥੇ। ਬਾਬਾ ਲੱਗ ਰਿਹਾ ਉਧਰ, ਨੈਬ ਤਾਇਆ ਲੱਗ ਰਿਹਾ 50-50 ਡੀ ਨਾਲ। 50-50 ਡੀ ਇੱਧਰ ਆਇਸ਼ਰ। ਟਾਕੀਆਂ ਖੋਲ ਦਈਏ ਬਾਬੇ। ਪਹਿਲਾ ਵੀ ਗੇਅਰ ਤੇ ਆਪਣਾ 2300-2400 ਚੱਕਰ। RPM ਕਿੰਨੇ ਤੋੜ ਰਿਹਾ?
25 ਕਾ।
25 ਕਾ RPM ਤੋੜ ਕੇ ਚੱਲ ਰਿਹਾ ਹੈਗਾ। ਮੱਕੀ ਦੀ ਹੋ ਗਈ ਸਮਾਪਤੀ ਆਪਣੀ। ਸੁੱਖ ਸਾਂਦ ਨਾਲ ਵਧੀਆ ਪੈ ਗਿਆ ਚਲੋ ਮੀਂਹ ਮੂੰਹ ਤੋਂ। ਥੱਬੇ ਰਹਿ ਗਏ ਗੱਲੇ ਪਾਉਣੇ ਹੁਣ। ਇੱਕ ਦੋ ਕੁ ਨੇ, ਦੋ ਚਾਰ ਉਹ ਪਏ ਨੇ, ਆ ਪਏ ਨੇ ਇੱਕ ਦੋ। ਆਉਣ ਦੇ। ਗਰਮ ਦਿਖਾਉਣਾ ਤੁਹਾਨੂੰ ਕਿੰਨਾ ਕੁ ਹੋਇਆ। ਗਰਮ ਕਿੰਨਾ ਕੁ ਹੋਇਆ? ਗਰਮ ਖੜਾ ਹੀ।
ਨਾ ਗਰਮ ਗਰਮ ਠੰਡਾ ਦਾ ਜਮੀ। ਜਮੀ ਠੰਡਾ ਦਾ, ਜਮੀ ਬਾਹਲਾ ਠੰਡਾ ਯਾਰ ਕੁਝ ਕੇ।
ਕਿੰਨਾ ਟਾਈਮ ਹੋ ਗਿਆ ਚੱਲਦੀ ਨੂੰ?
ਇਹਨੂੰ ਕੰਮ ਲੱਗਦਾ 1.5 ਤੋਂ 1.75 ਘੰਟੇ।
1.75 ਘੰਟੇ ਵੀ ਮੰਨ ਲਾ ਆਪਾਂ ਛੇ ਕੁ ਟਰਾਲੀਆਂ।
ਹਾਂ।
ਚੱਲ ਲਾਈਏ ਥੱਬਿਆਂ ਲਵੇ। ਮੌਸਮ ਵੀ ਘੈਂਟ ਸੀ ਅੱਜ ਦਾ ਪੂਰਾ। ਚਲੋ ਤੇ 1 ਘੰਟਾ ਕੁ ਹੋਈ ਸੀ ਗਰਮੀ ਤੇ ਅਚਾਰ ਆਪਣਾ ਨਿਬੜ ਗਿਆ। ਸੁੱਕਾ ਨੀ ਵਾਹਣ, ਤਾਂ ਕਰਕੇ ਵਧੀਆ ਚੱਲੀ ਗਈ ਮਸ਼ੀਨ। ਇੱਧਰ ਤਾਂ ਥੋੜੀ ਜਿਹੀ ਹੈਗੀ ਸੀ ਸਲਾਬ ਜੀ ਗਿੱਲਾ ਜਿਹਾ। ਥੱਬੇ ਚੱਕ ਦਿਆਂਗੇ ਹੁਣ।
ਆ ਦੇਖੋ, ਜਿੰਨੇ ਥੱਬੇ ਘੱਟ ਆਉਂਦੇ ਨੇ, ਓਨਾ ਉੱਤੇ ਉੱਤੇ ਮੋਟਾ ਪਿਆ ਹੈਗਾ ਸਾਰੇ ਹੀ। ਆਹ ਥੱਲੇ ਬਰੀਕ ਆ ਦੇਖੋ। ਮਿੱਤਰੋ, ਮੱਕੀ ਦਾ ਕੰਮ ਹੁਣ ਨਿਬੇੜਤਾ ਤੇ ਮਸ਼ੀਨ ਬਹੁਤ ਵਧੀਆ ਹੈਗੀ ਜੇ ਆਪਾਂ ਟਕਿਆਈ ਨਾਲ ਚਲਾਈਏ, ਆਪਦੀ ਸਮਝ ਕੇ ਚਲਾਈਦੀ ਆ ਵੀ ਕੋਈ ਚੀਜ਼ ਆ ਛੋਟੀ ਮੋਟੀ ਵੀ, ਉਹਨੂੰ ਵੀ ਆਪਦੀ ਸਮਝ ਕੇ ਚਲਾਓ ਤਾਂ ਉਹ ਵਧੀਆ ਚੱਲਦੀ ਹੈਗੀ। ਟਕਿਆਈ ਨਾਲ ਚਲਾਓ, ਇੱਕ ਬਲੈਡ ਨਾ ਵਧਾਓ। ਤੇ ਟਾਈਮ ਹੋ ਗਿਆ 6 ਵੱਜ ਗਏ ਤੇ ਸਵੇਰੇ ਅਸੀਂ ਲੱਗੇ ਸੀਗੇ 8 ਕੁ ਵਜੇ, 3.25 ਕਿੱਲੇ ਸੀਗੇ, 2 ਕਿੱਲੇ ਕੱਲ੍ਹ ਕੁੱਟ, ਦੋ ਟਰਾਲੀਆਂ ਕੱਲ੍ਹ ਕੁੱਟਤੀਆਂ ਸੀਗੀਆਂ ਤੇ ਹੁਣ ਕੰਮ ਨਿਬੇੜ ਕੇ ਲਾਤੜਨਾ ਰਹਿ ਗਿਆ ਬਸ ਕੱਲਾ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ। ਲਓ ਜੀ ਮਿੱਤਰੋ, ਆਪਣੇ ਅਚਾਰ ਦਾ ਕੰਮ ਜਿਹੜਾ ਸੀ ਨਿਬੇੜਤਾ ਤੇ ਮੀਂਹ ਮੂੰਹ ਤੋਂ ਪਹਿਲਾਂ ਵਧੀਆ ਨਿਬੜ ਗਿਆ ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਰੱਖ ਲਿਆ ਘਰ ਵਾਸਤੇ ਡੰਗਰਾਂ ਨੂੰ ਤੇ ਧੰਨਵਾਦ ਜੀ।